ਸੋ ਲੁਧਿਆਣੇ ਸ਼ਹਿਰ ਵਿੱਚ ਜ਼ੋਮੈਟੋ ਡਿਲੀਵਰੀ ਬੁਆਏ ਦੀ ਹੱਤਿਆ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਘਟਨਾ 2 ਦਿਨ ਪਹਿਲਾਂ ਦੀ ਦੱਸੀ ਜਾ ਰਹੀ ਹੈ ਕਿ 4 ਜੁਲਾਈ ਨੂੰ ਰਾਤ ਵੇਲੇ ਜਦ ਜ਼ੋਮੈਟੋ ਕੰਪਨੀ ਦਾ ਜਿਹੜਾ ਡਿਲੀਵਰੀ ਬੁਆਏ ਡਿਲੀਵਰੀ ਕਰਨ ਜਾ ਰਿਹਾ ਸੀ, ਤਾਂ ਰਸਤੇ ਵਿੱਚ ਕੁਝ ਬਦਮਾਸ਼ ਆਉਂਦੇ ਨੇ, ਉਸ ਨੂੰ ਰੋਕਦੇ ਨੇ ਅਤੇ ਉਸ ਦੀ ਬਾਈਕ ਖੋਹ ਲੈਂਦੇ ਨੇ ਅਤੇ ਫਿਰ ਲੁੱਟਪਾਟ ਕਰਨ ਲੱਗਦੇ ਨੇ। ਬਦਮਾਸ਼ ਦਾ ਵਿਰੋਧ ਕਰਦੇ ਹੋਏ ਡਿਲੀਵਰੀ ਬੁਆਏ ਨੇ ਬਦਮਾਸ਼ਾਂ ਨਾਲ ਹੱਥੋਂ-ਪਾਈ ਕੀਤੀ। ਇਸ ਹੱਥੋਂ-ਪਾਈ ਦੇ ਦੌਰਾਨ ਬਦਮਾਸ਼ਾਂ ਨੇ ਉਹਦੇ ਸਿਰ ਤੇ ਹੈ ਜਿਹੜਾ ਤੇਜ਼ ਧਾਰ ਹਥਿਆਰ ਮਾਰ ਦਿੱਤਾ, ਹਮਲਾ ਕਰ ਦਿੱਤਾ, ਜਿਸ ਦੇ ਨਾਲ ਉਹ ਲਹੂ ਲਹਾਨ ਹੋ ਕੇ ਉੱਥੇ ਸੜਕ ਤੇ ਡਿੱਗ ਗਿਆ, ਅਧਮਰਾ ਹੋ ਗਿਆ। ਸੋ ਰਾਹਗੀਰਾਂ ਨੇ ਉਸ ਨੂੰ ਚੱਕ ਕੇ ਸਿਵਲ ਹਸਪੀਟਲ ਭਰਤੀ ਕਰਵਾਇਆ। ਘਟਨਾ ਵਾਲੀ ਥਾਂ ਦੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਜ਼ੋਮੈਟੋ ਕੰਪਨੀ ਦੇ ਡਿਲੀਵਰੀ ਬੁਆਏ ਨੂੰ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਹਦਾ ਨਾਮ ਰਾਜੇਸ਼ ਕੁਮਾਰ ਦੱਸਿਆ ਜਾ ਰਿਹਾ ਹੈ, ਜੋ ਕਿ ਆਰਤੀ ਚੌਂਕ ਦੇ ਕੋਲ ਰਹਿੰਦਾ ਹੈ। ਸੋ ਘਟਨਾ Ludhiana ਦੇ ਟਿੱਬਾ ਰੋਡ ਦੀ ਦੱਸੀ ਜਾ ਰਹੀ ਹੈ, ਜੋ ਰਾਤ ਦੇ ਕਰੀਬ 1 ਵਜੇ ਹੋਈ ਹੈ। ਉਸ ਦੀ ਹਾਲਤ ਇੰਨੀ ਗੰਭੀਰ ਸੀ ਕਿ ਉਸ ਦੀ ਮੌਤ ਹੋ ਗਈ ਹੈ। ਘਟਨਾ ਤੋਂ ਬਾਅਦ ਜ਼ੋਮੈਟੋ, ਸਵਿਗੀ ਵਰਗੀਆਂ ਕੰਪਨੀਆਂ ਦੇ ਡਿਲੀਵਰੀ ਬੁਆਏਜ਼ ਦੇ ਵਿੱਚ ਹੁਣ ਡਰ ਦਾ ਮਾਹੌਲ ਹੈ। ਉਹਨਾਂ ਦਾ ਕਹਿਣਾ ਹੈ, ਲੁਧਿਆਣੇ ਵਿੱਚ ਰਾਤ ਦੇ ਸਮੇਂ ਡਿਲੀਵਰੀ ਦੇਣਾ ਖਤਰੇ ਤੋਂ ਖਾਲੀ ਨਹੀਂ ਹੈ। ਅਕਸਰ ਸੁਨਸਾਨ ਇਲਾਕਿਆਂ ਦੇ ਵਿੱਚ ਬਦਮਾਸ਼ ਲੁੱਟ-ਖੋਹ ਅਤੇ ਸਨੈਚਿੰਗ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਉਹਨਾਂ ਨੇ ਪੁਲਿਸ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਰਾਤ ਦੇ ਸਮੇਂ ਸ਼ਹਿਰ ਦੇ ਵਿੱਚ ਗਸ਼ਤ ਨੂੰ ਵਧਾਇਆ ਜਾਵੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.